ਇਹ ਪੋਲਟਰੀ ਫਾਰਮ ਇੱਕੀ ਕਿੱਲਿਆਂ 'ਚ ਹੈ। ਉਰੇ ਸਾਡੇ ਕੋਲ ਛੇ ਲੱਖ ਮੁਰਗੀਆਂ ਨੇ। ਇਸ ਵਕਤ ਜੀ ਲਗਭਗ ਲਗਭਗ ਉਰੇ ਪੰਜ ਤੋਂ ਛੇ ਲੱਖ ਅੰਡਾ ਹੈਗਾ ਜੀ।
ਪੰਜ ਤੋਂ ਛੇ ਲੱਖ।
ਇਹ ਕੱਲੀ ਮਸ਼ੀਨ ਜੀ ਆਪਾਂ ਅੱਜ ਨਵੀਂ ਲੈਣ ਜਾਈਏ ਜੀ, ਲਗਭਗ ਲਗਭਗ ਤੁਹਾਨੂੰ ਤਿੰਨ ਤੋਂ ਚਾਰ ਕਰੋੜ ਦੀ ਨਵੀਂ ਜਾਪਾਨ ਤੋਂ ਮਿਲੂਗੀ ਜੀ ਮਸ਼ੀਨ ਇਹ।
ਇਸ ਵਕਤ ਅਸੀਂ ਖੜੇ ਹਾਂ ਪਟਿਆਲਾ ਦੇ ਪਿੰਡ ਥੂਹੀ ਦੇ ਵਿੱਚ, ਜਿੱਥੇ ਤੁਹਾਨੂੰ ਦਿਖਾਵਾਂਗੇ ਛੇ ਲੱਖ ਮੁਰਗੀਆਂ ਦਾ ਐਡਵਾਂਸ ਪੋਲਟਰੀ ਫਾਰਮ। ਇੱਥੇ ਇੱਕ ਦਿਨ ਦੇ ਵਿੱਚ ਹੁੰਦੀ ਹੈ ਲੱਖਾਂ ਆਂਡਿਆਂ ਦੀ ਪ੍ਰੋਡਕਸ਼ਨ, ਜਿੱਥੇ ਖੁਦ ਹੀ ਫੀਡ ਕੀਤੀ ਜਾਂਦੀ ਹੈ ਤਿਆਰ।
ਸਾਡੇ ਕੋਲ ਸਾਰੀ ਜਿਹੜੀ ਮੁਰਗੀਆਂ ਵਾਸਤੇ ਇਕਵਿਪਮੈਂਟ ਤੇ ਮਸ਼ੀਨਰੀ ਹੈ, ਅਸੀਂ ਜਰਮਨੀ ਤੋਂ ਇੰਪੋਰਟ ਕੀਤੀ ਹੈ। ਤੇ ਸਾਡੇ ਕੋਲ ਲਗਭਗ ਰੋਜ਼ ਚਾਰ ਤੋਂ ਸਾਢੇ ਚਾਰ ਲੱਖ ਅੰਡਾ ਹੁੰਦਾ, ਜੋ ਕਿ ਥਰੂ ਆਊਟ ਇੰਡੀਆ 'ਚ ਅਸੀਂ ਸਪਲਾਈ ਕਰਦੇ ਹਾਂ।